ਇਹ ਮਰਕਸ ਇੱਕ ਮਿੰਟ ਪਿਛਲੇ ਕਾਫੀ ਦਿਨਾਂ ਤੋਂ ਮਾਨਜੋਗ ਐਸਐਸਪੀ ਸਾਹਿਬ ਕਪੂਠਰਾ ਦੀ ਅਗਵਾਈ ਦੇ ਵਿੱਚ ਅਸੀਂ ਗੈਸ ਆਪਰੇਸ਼ਨ ਉਹ ਜਿਹੜੇ ਵੀ ਡਰੱਗ ਪੈਡਲਰ ਹੈਗੇ ਨੇ ਉਹਨਾਂ ਤੇ ਰੇਡ ਕਰ ਰਹੇ ਆ ਰੇਡ ਕਰਕੇ ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਮੁਕੱਦਮੇ ਦਰਜ ਕਰਦੇ ਆ ਉਹ ਵਿਖੇ ਦੇ ਵਿੱਚ ਵੀ ਇਹੀ ਇੱਦੀ ਜਿਹੜੀ ਕੰਟੀਨਿਊਸ ਰਹੀ ਗਈ ਅਸੀਂ ਜਿਹੜੇ ਕਹਿੰਦੇ ਨਸ਼ੇ ਦੇ ਵਪਾਰੀ ਆ ਕਿ ਉਹਨਾਂ ਨੂੰ ਕੋ ਮੈਸੇਜ ਦੇਣਾ ਚਾਹੁੰਗਾ ਕਿ ਕਿਸ ਤਰੀਕੇ ਨਾਲ ਦੇ ਉਹ ਸਦਰਨਾ ਚਾਹਤ ਕੇ ਸ੍ਰੀਕਨਰ ਮਦਕੇ ਮਹਿਮ ਦਾ ਹਿੱਸਾ ਬਣ ਸਕਦੇ ਨੇ ਨਸ਼ੇ ਦੇ ਵਪਾਰੀਆਂ ਨੂੰ ਇਹੀ ਮੈਸੇਜ ਹੈ ਜੇ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਾ ਰਹੇ ਫ੍ਰੀਜ਼ ਕਰਾ ਰਹੇ ਹਾਂ ਜਿਹੜੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਵੱਧ ਤੋਂ ਵੱਧ ਰੇਡ ਕਰਕੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਬਿਲਕੁਲ ਜਿਹੜਾ ਚਿੱਟੇ ਦਾ ਆ ਇਹ ਬਿਲਕੁਲ ਸਫਾਇਆ ਕਰ ਦੇਾਂਗੇ ਚਿੱਟੇ ਤੋਂ ਇਲਾਵਾ ਜੂਆ ਵਗੈਰਾ ਹੋਰ ਵੀ ਜਿਹੜੇ ਗੈਰਕਾਨੂੰਨੀ ਲਾਟੇ ਦਾ ਕੰਮ ਹੋ ਰਿਹਾ ਉਹਨਾਂ ਦੀ ਵੀ ਪਕੜ ਹੋਏਗੀ ਤੁਸ ਜਿਹੜੇ ਜੂਆ ਜਾਂ ਡੜਾ ਸੱਟਾ ਲਾਉਂਦੇ ਨੇ ਉਹਨਾਂ ਦੇ ਘੱਟੋ-ਘੱਟ ਵੀ 30 ਮੁਕੱਦਮੇ ਦਰਜ ਹੋ ਚੁੱਕੇ ਆ ਇਸ ਸਾਲ ਦੇ ਵਿੱਚ ਛਾਣੇ ਸਿੱਡੀ ਦੇ ਵਿੱਚ 30 ਮੁਕੱਦਮੇ ਦਰਜ ਹੋਇਆ ਵੱਧ ਤੋਂ ਵੱਧ ਦਰਗਬਰੀ ਕਰਕੇ ਉਹਨਾਂ ਦੇ ਅਸੀਂ ਚਲਾਨ ਜਿਹੜੇ ਆ ਕੋਰਟ ਦੇ ਵਿੱਚ ਟ੍ਰੈਲੀ ਦਿੱਤੇ ਨੇ ਸਰ ਤੁਸੀਂ ਪਬਲਿਕ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਨਸ਼ੇ ਤਸਕਰਾ ਬਾਰੇ ਤੁਹਾਨੂੰ ਦੱਸਣਾ ਚਾਹੀਦਾ ਜਿਹਨਾਂ ਦਾ ਨਾਮ ਗੁਪਤ ਰੱਖਿਆ ਜਾਂਦਾ ਹੈ ਅਸੀਂ ਪਬਲਿਕ ਨੂੰ ਇਹੀ ਮੈਸੇਜ ਜਾਨਣਾ ਚਾਹੁੰਦੇ ਆ ਅੱਜ ਗਰਮੀਤ لال ਪ੍ਰਧਾਨ ਜੀ ਨੇ ਭਾਰਤੀ ਇਕਤਾ ਪਾਰਟੀ ਦੇ ਇਨਾਂ ਨੂੰ ਅਸੀਂ ਇਹੀ ਵਿਸ਼ਵਾਸ ਦਵਾਉਨੇ ਆ ਜਿਹੜਾ ਵੀ ਆਮ ਪਬਲਿਕ ਨੂੰ ਇਹ ਵਿਸ਼ਵਾਸ ਦਵਾਉਨੇ ਆ ਜਿਹੜਾ ਵੀ ਸਾਨੂੰ ਨਸ਼ੇ ਬਾਰੇ ਕੋਈ ਸੂਚਨਾ ਦੇਗਾ ਉਹਦਾ ਬਿਲਕੁਲ ਨਾਮ ਮੁਪਤ ਰੱਖਿਆ ਜਾਏਗਾ ਉਹਨੂੰ ਐਪਰੀਸ਼ੀਏਟ ਕੀਤਾ ਜਾਏਗਾ। ਥੈਂਕ ਯੂ ਸਰ ਸਰ ਜਿਹੜਾ ਕਿ ਅੱਜ ਪਾਰਟੀ ਵੱਲੋਂ ਨਸ਼ੇ ਨੂੰ ਲੈ ਕੇ ਜਿਹੜਾ ਕਿ ਸਰਕਾਰ ਨੂੰ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਜਿਹੜਾ ਕਿ ਮੰਗ ਪੱਤਰ ਦਿੱਤਾ ਸੀ ਇਹਦੇ ਕਿਰਮੁੱਦੇ ਸੀ ਜਿਹਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ। ਮੈਂ ਗਰਮੀਤ ਲਾ ਬਿੱਟੂ ਔਰ ਸਮੁੱਚੀ ਇਕਤਾ ਪਾਰਟੀ ਵੱਲੋਂ ਵੀ ਅੱਜ ਨੇ ਅਸੀਂ ਪਿਛਲੇ 8-9 ਸਾਲ ਤੋਂ ਲਗਾਤਾਰ ਇਹ ਨਸ਼ਿਆਂ ਸੰਬੰਧੀ ਜਿਹੜੇ ਪ੍ਰੋਗਰਾਮ ਲਗਾਤਾਰ ਕਰਦੇ ਆਂ ਔਰ ਮੰਗਪੱਤਰ ਜਿਹੜੇ ਆ ਵੱਖ-ਵੱਖ ਅਫਸਰਾਂ ਨੂੰ ਭੇਜ ਕੇ ਉਹਦੀ ਜਾਣਕਾਰੀ ਦਿੰਨੇ ਆ ਕਿ ਹਲਕਾ ਕਪੂਰਥੱਲੇ ਦੇ ਵਿੱਚ ਵੀ ਤਨਾਰ ਜਿਹੜੇ ਜ਼ਗੀਰਦਾਰ ਜਿਹੜੇ ਆ ਨਸ਼ਿਆਂ ਦਾ ਵਪਾਰ ਕਰਦੇ ਆ ਉਹ ਨਸ਼ਿਆਂ ਦਾ ਵਪਾਰ ਤੇ ਕਰਦੇ ਨਾਲ ਕਰੋੜਾਂ ਰੁਪਈਆ ਦੀ ਮੈਂ ਸਮੇਂ ਦਾ ਉਹਨਾਂ ਨੇ ਪ੍ਰੋਫਿਟ ਜਿਹੜੀ ਬਣਾਈ ਪਈ ਆ ਮੈਂ ਪਿਛਲੇ ਹਫਤੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਮੈਂ ਉਹਨਾਂ ਚਿੱਟੇ ਵਾਲਿਆਂ ਨੂੰ ਕਿਹਾ ਸੀਗਾ ਜਿਹੜੇ ਚਿੱਟੇ ਦਾ ਕੰਮ ਕਰਦੇ ਆ ਕਿਉਂਕਿ ਇਹ ਏਕਤਾ ਪਾਰਟੀ ਜਿਹੜੀ ਆ ਨਾ ਤੇ ਨਸ਼ਿਆਂ ਨਾਲ ਕੋ ਡਰਦੀ ਆ ਨਾ ਸਮੈਕੀਆਂ ਕੋਲੋਂ ਡਰਦੀ ਆ ਕਿਉਂਕਿ ਇੱਕ ਸਮੁੱਚੀ ਏਕਤਾ ਪਾਰਟੀ ਹੈਗੀ ਆ ਜਿਹੜੀ ਇਹਨਾਂ ਚਿੱਟੇ ਵੇਚਣ ਵਾਲਿਆਂ ਦੇ ਖਿਲਾਫ ਹੈਗੀ ਆ ਮੈਂ ਉਦੋਂ ਰਾਣਾ ਗੁਰਜੀਤ ਸਿੰਘ ਦੇ ਬੰਦਿਆਂ ਦੇ ਖਿਲਾਫ ਵੀ ਲਗਾਤਾਰ ਓਪਨ ਮੈਂ ਚੈਲੰਜ ਕੀਤਾ ਸੀਗਾ ਉਹ ਚਾਰ ਬੱਤੀ ਚੌਂਗ ਦੇ ਵਿੱਚ ਮੈਂ ਸਮਝਦਾ ਪੁਲਸ ਅਫਸਰਾਂ ਨੂੰ ਬਗੈਦਾ ਉਹਨਾਂ ਦੇ ਨੰਬਰ ਉਹਨਾਂ ਦੀ ਜਗਾ ਟਿਕਾਣੇ ਮੈਂ ਸਾਰੇ ਦੱਸੇ ਸੀਗੇ ਪਰ ਚਲੋ ਕੋਈ ਗੱਲ ਨਹੀਂ ਵੀ ਕਈ ਵਾਰੀ ਕਾਰਵਾਈ ਲੇਟ ਹੁੰਦੀ ਹੈ ਪਰ ਕਪੂਰਥਲੇ ਦੇ ਵਿੱਚ ਵੀ ਸਾਡੇ ਡਿਪਟੀ ਸਾਹਿਬ ਦੀ ਗਵਾਈ ਚ ਐਸਐਚਓ ਸਾਹਿਬ ਦੀ ਗਵਾਈ ਦੇ ਵਿੱਚ ਵੀ 3-4 ਦਿਨ ਪਹਿਲਾਂ ਕਿੱਟਾ ਵੇਚਣ ਵਾਲਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਮੈਂ ਸਮਝਦਾ ਜ਼ਬਤ ਹੋਈਆਂ ਉਹ ਹੋਣੀਆਂ ਚਾਹੀਦੀਆਂ ਦੇਖੋ ਐਨੇ ਲੋਕਾਂ ਦੇ ਜੀ ਛੋਟੇ-ਛੋਟੇ ਬੱਚੇ ਜਿਹੜੇ ਆ ਅੱਜ ਵੀ ਮਰਦੇ ਪਏ ਆ ਉਹ ਲਗਾਤਾਰ ਮਰਦੇ ਪਏ ਆ ਉਹ ਜਿਹੜੇ ਚਿੱਟੇ ਦਾ ਵਪਾਰ ਕਰਦੇ ਆ ਉਹ ਆਪਣੇ ਕੋਠੀਆਂ ਵਿੱਚ ਬਹਿ ਕੇ ਗਾ ਉਹਨਾਂ ਨੇ ਜਿਹੜੇ ਐ ਸੇਲਮੈਨ ਜਿਹੜੇ ਐ ਉਹ ਗਰੀਬ ਪਰਿਵਾਰਾਂ ਨੂੰ ਮੋਰੇ ਲਾਇਆ ਪਿਆ ਵਾ ਵੀ ਦੇਖੋ ਮੈਨਸ ਪਰਸਨ ਹੁਣੇ ਬੇਨਤੀ ਕਰਦਾ ਸੀਗਾ ਕਿ ਤੁਸੀਂ ਬੜਾ ਵਧੀਆ ਸਟੈਪ ਚੱਕਿਆ ਆ ਆਪਾਂ ਲੋਕਾਂ ਦੇ ਜੀਵ ਬਚਾਉਣੇ ਆ ਇਹਨਾਂ ਨੂੰ ਆਪਾਂ ਜਦੋਂ ਹੱਥ ਪਾਵਾਂਗੇ ਨਾ ਜਦੋਂ 2-4 ਨੂੰ ਪੈ ਗਿਆ ਤੇ ਬਾਕੀ ਜਿਹੜੇ ਐ ਉਹ ਆਪ ਹੀ ਭੱਜ ਜਾਣੇ ਆ ਕਿਉਂਕਿ ਕਪੂਰ ਥੱਲੇ ਦੇ ਵਿੱਚ ਕੱਲ ਵੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਉਹਨੇ ਖੁਦ ਦੇਖਿਆ ਵੀ ਜਾ ਕੇ ਵੀ ਜਿਹੜਾ ਬੰਦਾ ਸੇਲ ਕਰਦਾ ਸੀ ਨਾ ਜਾਂ ਵੇਚਦਾ ਸੀਗਾ ਮੈਂ ਖੁਦ ਦੇਖਿਆ ਉਹਦੀ ਵੀਡੀਓ ਬਣਾਈ ਥੋੜੀ ਜਿਹੀ ਮੈਂ ਪਰ ਮੈਂ ਪੂਨੇ ਘੰਟੇ ਬਾਅਦ ਉਹ ਬੰਦੇ ਨੂੰ ਫੋਨ ਕੀਤਾ ਦੁਬਾਰਾ ਆਪਣੇ ਘਰ ਬੁਲਾਇਆ ਉਹ ਕਹਿੰਦਾ ਪ੍ਰਧਾਨ ਜੀ ਮੈਂ ਨਹੀਂ ਵੇਚਦਾ ਮੈਂ ਕਹਿੰਦਾ ਤੂੰ ਨਾ ਵੇਚ ਤੂੰ ਸਾਨੂੰ ਨਾਟ ਗਾਣਾ ਦੱਸ ਦੇ ਫਰਨਾ ਸਾਡਾ ਕੰਮ ਹੈਗਾ ਦੇਖੋ ਆਪਾਂ ਸਾਰੇ ਹੱਲ ਮਿਲ ਕੇ ਜੇ ਇਹ ਚੀਜ਼ਾਂ ਨੂੰ ਨਤ ਪਾਵਾਂਗੇ ਖਾਸ ਤੌਰ ਤੇ ਪੁਲਸਰੀ ਆਪਾਂ ਮਦਦ ਕਰਾਂਗੇ ਵੀ ਮੈਂ ਸਮਝਦਾ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਕੋੜ ਜਿਹੜਾ ਉਹ ਅੱਜ ਆਪਾਂ ਨੂੰ ਖਤਮ ਕਰਨਾ ਚਾਹੀਦਾ ਵਾ ਜੇ ਆਪਾਂ ਇਹ ਚੀਜ਼ਾਂ ਵੱਲ ਪਾਸੇ ਨਾ ਗਏ ਤੇ ਔਨ ਵਾਲੇ ਸਮੇਂ ਦੇ ਵਿੱਚ ਆਪਣਾ ਨੌਜਵਾਨ ਕੋਈ ਨਹੀਂ ਜੇ ਬਚਣਾ ਕਿਉਂਕਿ ਜਦੋਂ ਇੱਕ ਬੱਚਾ ਕਿਸੇ ਦੀ ਸੈਟੀ ਵਿੱਚ ਪੈ ਜਾਂਦਾ ਉਹ ਮੈਂ ਸਮੇਂ ਦਾ ਉਹਨੂੰ ਵੀ ਲਾਰੰਦਾ ਵਾ ਜਦੋਂ ਉਹਨੂੰ ਲੱਗਦਾ ਉਹਦੇ ਲੱਗਨ ਦੇ ਨਾਲ ਕਈ ਜਿਹੜੇ ਬੱਚੇ ਜਿਹੜੇ ਆ ਉਹਦੇ ਪੇੜ ਚੜ ਜਾਂਦੇ ਆ ਤੁਹਾਨੂੰ ਲੱਗਦਾ ਕਿ ਜਿਹੜੀ ਚਿੱਟੇ ਕੁੜਤੇ ਪਜਾਮੇ ਪਾ ਕੇ ਉਹਨਾਂ ਜਿਹੜਾ ਕਿ ਇਹ ਕਿ ਪਹਿਲਾਂ ਵੀ ਧੰਦੇ ਦੇ ਵਿੱਚ ਇਨਵੋਲ ਸੀ ਪੁਲਿਸ ਪ੍ਰਸ਼ਾਸਨ ਵੱਲੋਂ ਉਹਨੇ ਤੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ ਦੇਖੋ ਮੈਂ 1 ਸਾਲ ਪਹਿਲਾਂ ਜਦੋਂ ਪ੍ਰੋਪਰ ਸਾਰੀ মিডিਆ ਆਈ ਸੀਗੀ ਮੈਂ ਉਦੋਂ ਪ੍ਰੈਸ ਕਾਨਫਰੰਸ ਕੀਤੀ ਜਦੋਂ ਕਾਂਗਰਸੀਆਂ ਨੇ ਮੇਰੇ ਖਿਲਾਫ ਕੀਤੀ ਤੇ ਮੈਂ ਗੱਲ ਕਹੀ ਰਾਣਾ ਕੁਮਾਰਜੀਤ ਸਿੰਘ ਨੂੰ ਉਹ ਜਿੰਨੇ ਤੁਹਾਡੇ ਬੰਦੇ ਬੈਠੇ ਪਜਾਮੇ ਕੁਰਤੇ ਪਾ ਕੇ ਉਹਨਾਂ ਵਿੱਚੋਂ ਇੱਕ ਵੀ ਸਾਫ ਦੱਸ ਦਿਓ ਇੱਕ ਵੀ ਸਾਫ ਦੱਸ ਦਿਓ ਉਹਦੇ ਤੋਂ ਬਾਅਦ ਮੈਂ ਮੈਨੂੰ ਬਾਕੀ ਮੇਰੇ ਖਿਲਾਫ ਵੀ ਕਲਾਕ ਕਰੋ ਪਰ ਜਿੰਨਾ ਚਿਰ ਮਿੱਤ ਜਾਨ ਤੋਂ ਜਾਨ ਹੈਗੀ ਐ ਨਾ ਮੈਂ ਚਿੱਟੇ ਦਾ ਕੰਮ ਕਰੰਦੇ ਨਾ ਚਾਹੇ ਕੋਈ ਤਲਾਰ ਚਾਹੇ ਕੋਈ ਜੱਡਾ ਮਰਦੀ ਬਰਮਾਸ਼ ਐ ਇਹ ਚਿੱਟੇ ਦਾ ਕਪੂਰਥ ਲੋ ਕੰਮ ਅਸੀਂ ਖਤਮ ਕਰਨੇ ਕਰਨਾ ਇੱਕ ਈਆ ਜਿਹਾ ਮੈਸਮੇ ਦਾ ਲਗਾਤਾਰ ਅਸੀਂ 7 ਸਾਲ ਤੋਂ ਲੱਗੇ ਪਏ ਆ ਜਦੋਂ ਕਰੋਨਾ ਸੀਗਾ ਉਦੋਂ ਵੀ ਅਸੀਂ ਪੂਤ ਅਫਸਰਾਂ ਨੂੰ ਲਿਖਤੀ ਨੰਬਰ ਗੱਡੀਆਂ ਦੇ ਨੰਬਰ ਸਾਰਾ ਕੁਝ ਹੁੰਦੇ ਰਹੇ ਆ ਪਰ ਮੈਂ ਸਮੇਂ ਦਾ ਵੀ ਉਸ ਸਮੇਂ ਦੀ ਪੁਲਿਸ ਅਫਸਰ ਨੂੰ ਮਿਲੀ ਭੂਗਤ ਦੇ ਨਾਲ ਜਦੋਂ ਟਿਕਾਣਾ ਦੱਸਦੇ ਸੀਗੇ ਉਹ ਰੋਡ ਜਿਹੜੇ ਬਦਲੇ ਜਾਂਦੇ ਸੀਗੇ ਉਹ ਰੋਡ ਤੋਂ ਗੱਡੀ ਕੋਈ ਨਹੀਂ ਲੰਘਦੀ ਸੀਗੀ ਤੇ ਇਸ ਕਰਕੇ ਉਹਨੇ ਇੱਕ ਧਈਆ ਸੀ ਕੀਤਾ ਵੀ ਸਾਨੂੰ ਥੋੜਾ ਕਦਮ ਆਪ ਚੱਕ ਕੇ ਵੀ ਉਹਨਾਂ ਦੇ ਨਾਂ ਪਤਾ ਨਹੀਂ ਦੱਸਨੇ ਸੀ ਮੌਕੇ ਦੇ ਬੰਦੇ